ਬਣ ਕੇ ਰਖਸ਼ਾ ਬੰਧਨ ਦੇ ਪਿਆਰ ਨੂੰ ਵਿਦਾਇਆ ਤੁਸੀਂ ਵੀ ਦੇਖ ਲਈ ਹੋਗੇ ਕਿ ਇਸ ਦਾ ਬੱਚੇ ਬਰਾਂਡੇ 'ਚ ਬੈਠੇ ਹੋਏ ਸਿਰ ਬਹੁਤ ਦਲੇ ਹਾਲਾਤ ਸੀਗੇ ਦੇਖੋ ਇਹ ਰਖਸ਼ਾ ਬੰਧਨ ਦਾ ਤਿਉਹਾਰ ਬੜਾ ਪਵਿੱਤਰ ਤਿਉਹਾਰ ਹੈ ਅਸੀਂ ਸਾਰੇ ਆਪਣੇ ਪਰਿਵਾਰਾਂ 'ਚ ਇਹ ਤਿਉਹਾਰ ਮਨਾਉਂਦੇ ਆਂ ਔਰ ਕੱਲ ਮਨਾਵਾਂਗੇ ਪ੍ਰਮਾਤਮਾ ਇਹ ਤਿਉਹਾਰ ਹਮੇਸ਼ਾ ਸਾਰੇ ਪਰਿਵਾਰਾਂ ਨੂੰ ਖੁਸ਼ੀਆਂ ਭਰਿਆ ਮਨਾਏ ਲੇਕਿਨ ਮੇਰਾ ਮਾਨਸੀ ਔਰ ਮੈਂ ਹਰ ਇੱਕ ਤਿਉਹਾਰ ਆਪਣੇ ਇਸ ਹਲਕੇ ਦੇ ਮੇਰਾ ਪਰਿਵਾਰ ਹੈ ਕਿਉਂਕਿ ਪਿਛਲੇ 25 30 ਸਾਲ ਤੋਂ ਇਸ ਹਲਕੇ ਦੀ ਮੈਂ ਸੇਵਾ ਕਰ ਰਿਹਾ ਤੇ ਮੈਂ ਹਰੇਕ ਤਿਉਹਾਰ ਇਸ ਪਰਵਾਰਾਂ ਦੇ ਵਿੱਚ ਜਰੂਰ ਮਨਾਣਾ ਤੇ ਮੈਂ ਰક્ષાਬੰਧਨ ਦਾ ਤਿਉਹਾਰ ਇਸ ਸਕੂਲ ਦੇ ਵਿੱਚ ਆਪਣੇ ਛੋਟੇ-ਛੋਟੇ ਬੱਚਿਆਂ ਜੇ ਮੇਰੀਆਂ ਛੋਟੀਆਂ-ਛਟੀਆਂ ਬੱਚੀਆਂ ਇਹਨਾਂ ਦੇ ਨਾਲ ਅੱਜ ਮਨਾਣ ਲਈ ਆਇਆ ਕਿਉਂਕਿ ਰક્ષાਬੰਧਨ ਦਾ ਜਿਹੜਾ ਤਿਉਹਾਰ ਹੈ ਇੱਕ ਪ੍ਰਤੀਕ ਹੈ ਕਿ ਅਸੀਂ ਆਪਣੀ ਭੈਣਾਂ ਦੀ ਰੱਖਿਆ ਕਰੀਏ ਤੇ ਅੱਜ ਤੋਂ ਇਹਨਾਂ ਸਾਰਿਆਂ ਦੀ ਰੱਖਿਆ ਕਰਨਾ ਇਹਨਾਂ ਦਾ ਸਮਾਜ ਦੇ ਵਿੱਚ ਇਹਨਾਂ ਨੂੰ ਗਾਂਹ ਕਿਦਾਂ ਅੱਗੇ ਲੈ ਕੇ ਜਾਣਾ ਮੇਰਾ ਵਰ ਜਾਏ ਤੇ ਪਰਮਾਤਮਾ ਮੈਨੂੰ ਤਾਕਤ ਦੇਵੇ 2027 ਦੇ ਵਿੱਚ ਇਰੇਸਲੇ ਇਲਾਕੇ ਦੇ ਵਿੱਚ ਜੋ-ਜੋ ਇਹਨਾਂ ਦੀਆਂ ਜ਼ਰੂਰਤਾਂ ਹੁੰਦੀਆਂ ਉਹ ਵੀ ਪੂਰਾ ਕਰਾਂਗਾ ਜੇ ਦਾਸ ਨੂੰ 3 ਸਾਲ ਇੰਪਰੂਵਮੈਂਟਸ ਦਾ ਚੇਅਰਮੈਨ ਪਾਉਣੇ 10 ਸਾਲ ਰਿਆ ਤੇ ਇਲਾਕੇ ਦੇ ਵਿੱਚ ਕੋਈ ਕਮੀ ਨਹੀਂ ਰਹਿੰਦੀ ਦੀ ਡਵੈਲਪਮੈਂਟ ਦੀ ਜਾਂ ਜੋ ਕੋਈ ਵੀ ਹੈ ਭਾਵੇਂ ਜੋੜੇ ਫਟਕ ਦੀ ਗੱਲ ਕੀਤੀ ਭਾਵੇਂ ਨਿਯੰਮਪਰੀ ਸਰ ਕਮਿਊਨਿਟੀ ਹਾਲ ਦੀ ਗੱਲ ਕੀਤੀ ਭਾਵੇਂ ਇੱਥੇ ਸੜਕਾਂ ਸੀ ਜੋ-ਜੋ ਮੈਂ ਕਰ ਸਕਦਾ ਸੀ ਮੈਂ ਕਰਕੇ ਦਿੱਤਾ ਤੇ ਮੈਂ ਇਹਨਾਂ ਪਰਿਵਾਰਾਂ ਦੀ ਹਮੇਸ਼ਾ ਜ਼ਿੰਮੇਵਾਰੀ ਚੁੱਕੀ ਕਿਉਂਕਿ ਮੇਰੇ ਪਰਿਵਾਰ ਪਹਿਲਾਂ ਕਿਉਂਕਿ ਹਮੇਸ਼ਾ ਇਸ ਪਰਿਵਾਰਾ ਨੇ ਮੈਨੂੰ ਚੱਕ ਕੇ ਰੱਖਿਆ ਜੇ ਦਿਨੇਸ਼ ਬਸੀ ਦੀ ਅੱਜ ਪਛਾਣ ਹੈ ਆਪਣੀ ਹਾਈ ਕਮਾਂਡ ਦੇ ਵਿੱਚ ਲੋਕਾਂ ਦੇ ਵਿੱਚ ਤੇ ਇਹ ਪਰਿਵਾਰਾ ਨੇ ਦਿਨੇਸ਼ ਬਸੀ ਨੇ ਇੰਨਾ ਪਿਆਰ ਦਿੱਤਾ ਦਿਨੇਸ਼ ਬਸੀ ਦੇ ਹਮੇਸ਼ਾ ਹੌਂਸਲੇ بلند ਰਹੇ ਔਰ ਦਿਨੇਸ਼ ਬਸੀ ਨੇ ਹਮੇਸ਼ਾ ਇਹਨਾਂ ਦੇ ਪਿਆਰ ਸਦਕੇ ਹੀ ਗਾਂ ਵੱਧਦਾ ਰਿਹਾ ਔਰ ਗਾਂ ਵੱਧਦਾ ਰਹੇਗਾ ਜਦੋਂ ਵੀ ਚੋਣ ਆਉਂਦੇ ਨੇ ਲੀਡਰ ਅੜੀ ਚੁੱਕ ਚੁੱਕ ਕੇ ਕਹਿੰਦੇ ਨੇ ਕਿ ਸਾਰੇ ਕੰਮ ਕਰ ਦਿੱਤੇ ਜਾਣਗੇ ਸਮਾਰਟ ਸਕੂਲ ਦੀ ਗੱਲ ਕਰਦੇ ਨੇ ਸਮਾਰਟ ਸਕੂਲ ਤੁਸੀਂ ਅੱਜ ਆ ਕੇ ਦੇਖਿਆ ਕਿੰਨਾ ਸਮਾਰਟ ਹੈ ਸਕੂਲ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੈ ਕਿ ਇਸ ਇਲਾਕੇ ਦੇ ਸਾਡੀਆਂ ਛੋਟੀਆਂ-ਛੋਟੀਆਂ ਬੱਚੀਆਂ ਇਸ ਸਕੂਲ ਦੇ ਵਿੱਚ ਪੜ੍ਹ ਰਹੇ ਨੇ ਔਰ ਮੈਡਮ ਜਿਹੜੇ ਟੀਚਰਸ ਨੇ ਪ੍ਰਿੰਸੀਪਲ ਨੇ ਬੜੇ ਮਿਹਨਤ ਦੇ ਨਾਲ ਔਰ ਬੜੇ ਲਗਨ ਦੇ ਨਾਲ ਇਹ ਬੱਚਿਆਂ ਦੇ ਭਵਿੱਖ ਅਗੇ ਪੜ੍ਹਾਈ ਕਰਾ ਰਹੇ ਨੇ ਇਹਨਾਂ ਦਾ ਭਵਿੱਖ ਅਗੇ ਤੈਅ ਕਰਨ ਲਈ ਇਹਨਾਂ ਨੂੰ ਅੱਗੇ ਲਗਾਹ ਲੈ ਕੇ ਜਾ ਰਹੇ ਨੇ ਲekin ਦੁਖ ਇਸ ਗੱਲ ਦਾ ਹੈ ਕਿ ਵੱਡੇ ਵੱਡੇ ਸਮਾਰਟ ਸਕੂਲ ਇਹ ਉਹ ਸਬਦਾਂ ਬਹੁਤ ਰੋਲਾ ਰੱਪਾ ਪਾਇਆ ਜਾ ਰਿਹਾ ਬਟ ਕਿੱਥੇ ਨਹੀਂ ਉਹ ਸਮਾਰਟ ਸਕੂਲ ਅੱਜ ਇਹ ਬੱਚੇ 300 ਬੱਚਾ 3 ਕਲਾਸਾਂ ਦੇ ਵਿੱਚ ਬਰਾਂਡੇ ਦੇ ਵਿੱਚ ਬੈਂਚ ਲਾ ਕੇ ਪੜ੍ਹਾਏ ਜਾ ਰਹੇ ਮੈਨੂੰ ਤੇ ਹੁਣ ਪਤਾ ਲੱਗਾ ਕਿ ਇੱਥੇ ਬੈਟਰੀ ਨਹੀਂ ਹੈ ਜੇ ਲਾਈਟ ਚੱਲ ਜੇ ਤੇ ਇਹ ਬੱਚੇ ਦੋ ਦੋ ਘੰਟੇ ਬਗੈਰ ਪੱਖੇ ਤੋਂ ਬਗੈਰ ਬੱਤੀ ਤੋਂ ਪੜ੍ਹਦੇ ਨੇ ਤੇ ਅਸੀਂ ਸਾਰੀ ਟੀਮ ਨੇ ਜਿੰਨੇ ਵੀ ਮੇਰੇ ਇਸ ਇਲਾਕੇ ਦੇ ਸਾਥੀ ਨੇ ਅਸੀਂ ਸਾਰਿਆਂ ਨੇ ਅੱਜ ਸਲਾਹ ਕੀਤੀ ਹੈ ਇਹਨਾਂ ਨੂੰ ਮੰਡੇ ਨੂੰ ਇਸ ਸਕੂਲ ਦੇ ਵਿੱਚ ਅਸੀਂ ਬੈਟਰੀ ਲਗਾ ਕੇ ਦਿੱਤੇ ਜਾਣਗੇ ਤਾਂ ਕਿ ਇਹ ਪੜਾਈ ਤੋਂ ਜਾਂ ਬੱਤੀ ਤੋਂ ਲਾਈਟ ਤੋਂ ਜਾਂ ਪੱਖੇ ਤੋਂ ਨਾ ਬੰਚੀਂ ਜਾਂ ਬਰਸਾਤ ਹੁੰਦੀ ਹੈ ਤਾਂ ਇਹ ਵਰਾਂਡੇ ਦੇ ਵਿੱਚ ਬੈਠੇ ਬੱਚੇ ਗਿੱਲੇ ਹੁੰਦੇ ਨੇ ਇਹਨਾਂ ਦਾ ਕੀ ਕਸੂਰ ਹੈ ਇਹਨਾਂ ਦਾ ਸਾਡਾ ਲੋਕਾਂ ਦਾ ਫਰਜ ਆ ਇਹ ਸਾਨੂੰ ਲੋਕਾਂ ਨੇ ਸੇਵਾ ਦਾ ਮੌਕਾ ਦਿੱਤਾ ਹੈ ਜੇ ਸਾਨੂੰ ਲੋਕਾਂ ਨੇ ਅੱਗੇ ਲਾ ਕੇ ਪਿਆਰ ਕਰਦੇ ਨੇ ਤੇ ਇਹ ਸਭ ਸਾਡਾ ਫਰਜ ਹੈ ਅੱਜ ਅਸੀਂ ਆਪਣੇ ਪਰਸਨਲ ਨੇ ਆਪਣੀ ਕਮਾਈ ਦੇ ਵਿੱਚੋਂ ਸਾਰੇ ਜਣੇ ਰਲ ਕੇ ਕਰ ਰਹੇ ਹਾਂ ਗਾਂ ਜਦੋਂ ਸਮਾਂ ਆਏਗਾ ਸਰਕਾਰ ਬਣੇਗੀ 2027 ਦੇ ਵਿੱਚ ਦਾਸ ਨੂੰ ਇਹ ਲੋਕ ਮੇਰੀ ਪਾਰਟੀ ਮੇਰੇ ਸਭ ਮੌਕਾ ਦੇਣਗੇ ਇਹ ਵੱਤ ਤੋਂ ਵੱਤ ਇਸ ਸਕੂਲ ਨੂੰ ਨਹੀਂ ਪੂਰੇ ਇਲਾਕੇ ਦੇ ਵਿੱਚ ਸਕੂਲ ਜੋ ਵੀ ਹੈ ਇਹਨਾਂ ਨੂੰ ਵੱਤ ਤੋਂ ਵੱਤ ਕਰਾਂਗੇ ਮੈਂ ਐਮਪੀ ਸਾਹਿਬ ਸਾਡੇ ਕਾਂਗਰਸ ਪਾਰਟੀ ਤੋਂ ਸਾਡੀ ਪਾਰਟੀ ਤੋਂ ਮੈਂਬਰ ਆਫ ਪਾਰਲੀਮੈਂਟ ਮੈਂ ਉਹਨਾਂ ਦੇ ਵੀ ਧਿਆਨ 'ਚ ਲੈ ਕੇ ਆਵਾਂਗਾ ਔਰ ਇਹਨਾਂ ਨੂੰ ਕੋਈ ਨਾ ਕੋਈ ਫੰਡ ਦਵਾ ਕੇ ਇਹਨਾਂ ਦੇ ਬੱਚਿਆਂ ਲਈ ਹੋਰ ਕਲਾਸਰ ਲਵਾਵਾਂਗਾ ਸਰਕਾਰ ਦੇ ਬਾਰੇ ਕਲੀਅਰ ਨਜ਼ਰ ਆ ਰਹੇ ਨੇ ਦੇਖੋ ਸਰਕਾਰ ਹਰ ਹਰ ਐਂਗਲ 'ਚ ਅਪੀਲ ਆ ਭਾਵੇਂ ਉਹ ਯੁੱਧ ਨਸ਼ਿਆਂ ਵਿਰੁੱਧ ਕਾਵੇਂ ਉਹ ਐਜੂਕੇਸ਼ਨ ਦੇ ਵਿੱਚ ਲੰਗੀਏ ਕਾਵੇਂ ਲਾਅ ਐਂਡ ਆਰਡਰ ਦੇ ਵਿੱਚ ਲੰਗੀਏ ਸਰਕਾਰ ਹਰ ਐਂਗਲ ਤੋਂ ਫੈਲ ਹੈ ਔਰ ਤੁਸੀਂ ਸਾਰੇ ਜਾਣਦੇ ਹੋ ਲੋਕ ਸਾਰੇ ਜਾਣਦੇ ਹੋ ਆਉਣ ਵਾਲੇ 1 ਸਾਲ ਤੋਂ ਬਾਅਦ ਲੋਕੋ ਦਾ ਜਵਾਬ ਦੇਣ ਨੂੰ ਤਿਆਰ ਹੈ